ਜੀ ਗਰਮੀ ਬਹੁਤ ਹੋਈ ਪਈ ਹੈ ਜੀ ਮੌਸਮ।
ਗਰਮੀ ਗਰਮੀ ਦਾ ਗੁੰਮ ਹੀ ਲੱਗਿਆ ਖੜਾ ਹਨਾ।
ਫੁੱਲ ਗਰਮੀ ਸਾਰੇ ਬੰਨੇ ਗਰਮੀ, ਸਾਰੇ ਬੰਨੇ ਗਰਮੀ ਗਰਮੀ ਹੈ ਜੀ।
ਹੋਰ ਯਾਰ, ਤੁਰਿਆ ਜਾ ਉਹ ਘੁੰਮ ਜੇ ਇੰਨੇ ਚਿਰ ਨੂੰ।
ਇਹਨਾਂ ਦਿਨਾਂ 'ਚ ਤੂੰ ਕਹਿੰਦਾ ਨਹੀਂ ਮਾਤਾ ਦੇ ਜਾਣਾ ਨਾਲੇ ਤੂੰ ਕਹਿੰਦੇ।
ਹਾਂਜੀ ਹਾਂਜੀ, ਬਣਾਓ ਮਾਹੌਲ, ਮੈਂ ਤਾਂ ਕਹਿੰਦਾ ਚੱਲੀਏ ਜੀ ਮਾਤਾ ਦੇ।
ਹੋਰ ਹੋਰ ਸਾਰੇ ਮਿਲ ਕੇ ਜਾ ਕੇ ਘੁੰਮ ਘੁਮਾ ਕੇ ਆਈਏ ਯਾਰ ਆਪਾਂ ਹਨਾ ਕਿਸੇ ਦਿਨ ਚੱਲ ਗਏ।
ਹੋਰ ਜੀ, ਹੈਲੋ ਬਾਈ, ਕੀ ਹਾਲ ਹੈ?
ਉਹ ਹੈਲੋ ਬਿੰਦੇ, ਕਿਵੇਂ ਆ?
ਠੀਕ ਹੈ ਬਾਈ, ਠੀਕ।
ਠੀਕ ਆ।
ਸਰ ਜੀ ਆ ਗਏ ਜੀ ਆਪਣੇ ਬੰਦੇ, ਦਿਨੋਂ ਦਿਨ ਇਹਨਾਂ ਦਾ ਵਜਨ ਹੀ ਘਟਦਾ ਜਾਂਦਾ ਜੀ, ਸੁੱਕਦੇ ਜਾਂਦੇ ਮਾੜਾ ਜਿਹਾ ਵੇਖੋ ਜੀ ਇਹਨਾਂ ਨੂੰ।
ਇਹ ਯਾਰ ਵਾਕਈ ਇਹਦਾ ਨਾ ਵਜਨ ਤਾਂ ਵਾਹਵਾ ਘਟ ਗਿਆ ਬਿੰਦੇ ਤੇਰਾ ਹਨਾ।
ਹਾਂ ਬਈ, ਭਾਰ ਘਟ ਗਿਆ ਯਾਰ ਮੇਰਾ।
ਭੁੱਖ ਭੁੱਖ ਲੱਗਦੀ ਕਿ ਨਹੀਂ?
ਭੁੱਖ ਘੱਟ ਲੱਗਦੀ ਬਈ ਯਾਰ।
ਭੁੱਖ ਘੱਟ ਲੱਗਦੀ ਹੈ, ਸਰੀਰ ਨੂੰ ਖਾਧਾ ਪੀਤਾ ਨਹੀਂ ਲੱਗਦਾ ਤੇਰੇ ਨੂੰ ਹਨਾ।
ਹਾਂ ਤਾਂ ਹਾਂ, ਆਹ ਤਾਂ ਦੋ ਤਿੰਨ ਮਹੀਨੇ ਹੋ ਗਏ, ਜਮਾਂ ਹੀ ਨਹੀਂ ਲੱਗਦੀ ਨਾ ਭੁੱਖ।
ਇੱਕ ਤਾਂ ਨਾ ਤੂੰ ਆਪਦੇ ਖਾਣ ਪੀਣ ਵੱਲ ਧਿਆਨ ਦੇ, ਤੇ ਇੱਕ ਤੈਨੂੰ ਮੈਂ ਦੇਸੀ ਨੁਸਖਾ ਦਿੰਨਾ, ਉਹ ਰੋਜ਼ਾਨਾ ਤੂੰ ਆਪਦੀ ਡਾਈਟ ਵਿੱਚ ਸ਼ਾਮਲ ਕਰੀ ਤੇ ਤੇਰੇ ਮਹੀਨੇ ਕੁ ਵਿੱਚ ਸਰੀਰ ਦੀ ਗਰੋਥ ਹੋਣ ਲੱਗ ਜੂਗੀ।
ਠੀਕ ਹੈ ਬਈ।
ਤੇ ਕਰਨਾ ਕੀ ਆ, ਰੋਜ਼ਾਨਾ ਦੇਸੀ ਘਿਓ ਤਾਂ ਤੂੰ ਵਰਤਣਾ ਹੀ ਵਰਤਣਾ, ਤੇ ਕਰਨਾ ਤੂੰ ਇਹ ਰੂਟੀਨ 'ਚ।
ਚਾਰ ਪੰਜ ਗ੍ਰਾਮ ਅਸ਼ਵਗੰਧਾ ਦੇਸੀ ਘਿਓ 'ਚ ਭੁੰਨ ਕੇ।
ਹਾਂ ਹਾਂ, ਚਾਰ ਕੁ ਗ੍ਰਾਮ ਤੋਂ ਉੱਪਰ ਨਹੀਂ ਕਰਨੀ।
ਠੀਕ।
ਤੇ ਇੱਕ ਚਮਚ ਲੈ ਲਈ ਦੇਸੀ ਘਿਓ, ਠੀਕ ਹੈ, ਉਹਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰ ਲਈ ਇਹਨੂੰ, ਇਹ ਮ- ਉਹਦੇ ਪੰਜੀਰੀ ਵਾਂਗੂ ਬਣ ਜਾਊਗਾ।
ਠੀਕ ਹੈ। ਤੇ ਦੁੱਧ ਦਾ ਗਲਾਸ ਨਾਲ ਰਾਤ ਨੂੰ।
ਹਾਂ, ਦੁੱਧ ਦਾ ਗਲਾਸ, ਹਾਂ, ਰੋਜ਼ਾਨਾ ਅ, ਰਾਤ ਨੂੰ ਸੌਣ ਵੇਲੇ, ਤੇ ਮਹੀਨੇ ਕੁ ਜੀ ਤੇਰੇ ਸਰੀਰ ਦੀ ਗਰੋਥ ਵੇਖੀ।
ਠੀਕ ਹੈ। ਠੀਕ ਹੈ, ਠੀਕ ਹੈ।
ਤੇ ਖੁਰਾਕ ਖੁੱਲ੍ਹ ਕੇ ਖਾ, ਹਰੇਕ ਹੀ ਲੱਗੂਗੀ ਕੁਝ ਕ- ਹਾਂ, ਭੁੱਖ ਲੱਗਣ ਲੱਗ ਗਈ, ਬਾਕੀ ਸਰੀਰ ਨੂੰ ਤੇਰੇ ਨੂੰ ਲੱਗਣ ਲੱਗ ਜੂਗਾ।
ਆਹੋ, ਜੇ ਮੈਂ ਭੁੱਖ ਲੱਗਣ ਲੱਗ ਗਈ ਤਾਂ ਫਿਰ ਤਾਂ ਚਲੋ
ਮੇਨ ਤਾਂ ਇਹ ਹੁੰਦਾ ਖਾਧਾ ਪੀਤਾ ਲੱਗਣਾ ਚਾਹੀਦਾ ਆਪਣੇ ਸਰੀਰ ਨੂੰ, ਉਹ ਤੇਰਾ ਲੱਗਣ ਲੱਗ ਜੂਗਾ ਤੇ ਮਹੀਨੇ 'ਚ ਤੈਨੂੰ ਪਤਾ ਲੱਗ ਜੂਗਾ।
ਖਾਧਾ ਪੀਤਾ ਲੱਗਣਾ ਚਾਹੀਦਾ। ਚਲੋ ਠੀਕ ਹੈ ਬਾਈ, ਬਹੁਤ ਮਿਹਰਬਾਨੀ ਯਾਰ।
ਓਕੇ।
ਹਾਂ, ਬਹੁਤ ਚੰਗਾ ਬਾਈ।